ਕੇਂਦਰ ਨਾਲ ਅਗਲੀ ਮੀਟਿੰਗ ਤੇ ਡੱਲੇਵਾਲ ਦਾ ਬਿਆਨ ਸਾਹਮਣੇ ਆਇਆ। ਕੇਂਦਰ ਨਾਲ ਅਗਲੀ ਮੀਟਿੰਗ 'ਚ ਜ਼ਰੂਰ ਜਾਵਾਂਗਾ, ਡੱਲੇਵਾਲ ਵੱਲੋਂ ਇਹ ਕਿਹਾ ਗਿਆ। ਹਾਲਾਂਕਿ ਉਹ ਪਿਛਲੀ ਮੀਟਿੰਗ 'ਚ ਵੀ ਸ਼ਾਮਲ ਹੋਏ ਨੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਗਲੀ ਮੀਟਿੰਗ 'ਚ ਵੀ ਉਹ ਜ਼ਰੂਰ ਜਾਣਗੇ। ਉਹਨਾਂ ਨਾਲ ਹੀ ਕਿਹਾ ਕਿ ਸਾਨੂੰ ਆਸ ਹੈ ਕਿ ਸਾਡੀਆਂ ਮੰਗਾਂ ਦਾ ਹੱਲ ਕਰੇਗੀ ਕੇਂਦਰ ਸਰਕਾਰ। ਏਕਤਾ ਮਤੇ ਤੇ SKM ਨੂੰ ਆਪਸੀ ਮਤਭੇਦ ਸੁਲਝਾਉਣ ਦੀ ਸਲਾਹ ਵੀ ਡੱਲੇਵਾਲ ਨੂੰ ਦਿੱਤੀ ਗਈ ਹੈ। ਤਾਂ ਡੱਲੇਵਾਲ ਨੂੰ ਮੈਡੀਕਲ ਸਹੂਲਤਾਂ ਦੇਣ 'ਚ ਮੁੜ ਦਿੱਕਤ ਆ ਰਹੀ ਹੈ। ਚੌਦਾਂ ਫਰਵਰੀ ਤੋਂ ਮੈਡੀਕਲ ਸਹੂਲਤ ਨਹੀਂ ਲੈ ਰਹੇ ਡੱਲੇਵਾਲ, ਨਾੜਾਂ ਕਮਜ਼ੋਰ ਹੋਣ ਕਾਰਨ ਡ੍ਰਿਪ ਜੋ ਹੈ ਨਹੀਂ ਲੱਗ ਪਾ ਰਹੀ। ਤਾਂ ਸਤਾਸੀਵੇਂ ਦਿਨ 'ਚ ਡੱਲੇਵਾਲ ਦਾ ਮਰਨ ਵਰਤ ਪਹੁੰਚ ਗਿਆ ਹੈ। ਤਾਂ ਜੋ ਡੱਲੇਵਾਲ ਨੇ ਉਹਨਾਂ ਵੱਲੋਂ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕਿਹਾ ਕਿ ਅਗਲੀ ਮੀਟਿੰਗ ਜੋ ਹੋਏਗੀ ਕੇਂਦਰ ਨਾਲ ਉਸ ਵਿੱਚ ਵੀ ਉਹ ਜ਼ਰੂਰ ਜਾਣਗੇ। ਹਾਲਾਂਕਿ ਜੋ ਪਿਛਲੀ ਮੀਟਿੰਗ ਹੁੰਦੀ ਹੈ ਉਸ ਦੇ ਵਿੱਚ ਵੀ ਉਹ ਸ਼ਾਮਲ ਹੋਏ ਸਨ ਤੇ ਵੀਲ ਚੇਅਰ ਤੇ ਲੈ ਕੇ ਉਹਨਾਂ ਨੂੰ ਮੀਟਿੰਗ 'ਚ ਸ਼ਾਮਲ ਕਰਵਾਇਆ ਗਿਆ ਸੀ। ਤਾਂ ਸਤਾਸੀਵੇਂ ਦਿਨ 'ਚ ਡੱਲੇਵਾਲ ਦਾ ਮਰਨ ਵਰਤ ਪਹੁੰਚ ਚੁੱਕਿਆ ਹੈ ਤੇ ਡੱਲੇਵਾਲ ਮੈਡੀਕਲ ਸਹੂਲਤਾਂ ਦੇ ਨਾਲ ਮਰਨ ਵਰਤ ਤੇ ਬੈਠੇ ਹੋਏ ਨੇ। ਹਾਲਾਂਕਿ ਚੌਦਾਂ ਫਰਵਰੀ ਤੋਂ ਮੈਡੀਕਲ ਸਹੂਲਤ ਲੈਣ 'ਚ ਵੀ ਉਹਨਾਂ ਨੂੰ ਦਿੱਕਤ ਆ ਰਹੀ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਸਰੀਰ ਜ਼ਿਆਦਾ ਕਮਜ਼ੋਰ ਹੋਣ ਕਾਰਨ ਜੋ ਨਾੜਾਂ ਨਹੀਂ ਮਿਲ ਰਹੀਆਂ, ਜਿਸ ਕਾਰਨ ਡ੍ਰਿਪ ਲਗਾਉਣ 'ਚ ਪਰੇਸ਼ਾਨੀ ਆ ਰਹੀ ਹੈ। ਤਾਂ ਮੈਡੀਕਲ ਸਹੂਲਤਾਂ ਵੀ ਨਹੀਂ ਮਿਲ ਪਾ ਰਹੀਆਂ, ਜਿਸ ਕਾਰਨ ਡੱਲੇਵਾਲ ਦਾ ਹਾਲਾਂਕਿ ਮਰਨ ਵਰਤ ਲਗਾਤਾਰ ਜਾਰੀ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜੋ ਅਗਲੀ ਮੀਟਿੰਗ ਹੋਵੇਗੀ ਉਸ 'ਚ ਵੀ ਉਹ ਜ਼ਰੂਰ ਸ਼ਾਮਿਲ ਹੋਣਗੇ। ਹਾਲਾਂਕਿ ਪਿਛਲੀ ਮੀਟਿੰਗ 'ਚ ਵੀ ਉਹ ਸ਼ਾਮਿਲ ਹੋਏ ਤੇ ਨਾਲ ਹੀ ਉਹਨਾਂ ਨੇ SKM ਤੇ ਜੋ ਖਨੌਰੀ ਤੇ ਸ਼ੰਭੂ ਮੋਰਚੇ ਦੇ ਆਗੂ ਨੇ ਉਹਨਾਂ ਨੂੰ ਆਪਸੀ ਮਤਭੇਦ ਸੁਲਝਾਉਣ ਦੀ ਵੀ ਸਲਾਹ ਦਿੱਤੀ ਗਈ ਹੈ। ਤਾਂ ਪਿਛਲੇ ਸਾਲ ਤੋਂ ਜੋ ਹੈ ਸ਼ੰਭੂ ਖਨੌਰੀ ਮੋਰਚੇ ਤੇ ਕਿਸਾਨਾਂ ਦਾ ਮੋਰਚਾ ਲਗਾਤਾਰ ਜਾਰੀ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਧਰਨਾ ਦੇ ਰਹੇ ਨੇ ਤੇ ਇਸ ਨੂੰ ਲੈ ਕੇ ਛੱਬੀ ਨਵੰਬਰ ਦੋ ਹਜ਼ਾਰ ਚੌਵੀ ਤੋਂ ਜੋ ਡੱਲੇਵਾਲ ਨੇ ਉਹਨਾਂ ਵੱਲੋਂ ਵੀ ਮਰਨ ਵਰਤ ਸ਼ੁਰੂ ਕੀਤਾ ਗਿਆ ਸੀ, ਜੋ ਕਿ ਸਤਾਸੀਵੇਂ ਦਿਨ 'ਚ ਪਹੁੰਚ ਚੁੱਕਿਆ। ਤੇ ਹੁਣ ਹਾਲਾਂਕਿ ਕੇਂਦਰ ਵੱਲੋਂ ਕਿਸਾਨਾਂ ਨਾਲ ਇੱਕ ਮੀਟਿੰਗ ਕਰ ਲਈ ਗਈ ਹੈ ਤੇ ਹੁਣ ਅਗਲੀ ਮੀਟਿੰਗ ਹੋਣੀ ਹੈ, ਜਿਸ ਦੇ ਵਿੱਚ ਡੱਲੇਵਾਲ ਦਾ ਕਹਿਣਾ ਹੈ ਕਿ ਉਹ ਅਗਲੀ ਮੀਟਿੰਗ 'ਚ ਵੀ ਜ਼ਰੂਰ ਸ਼ਾਮਲ ਹੋਣਗੇ।
ਬਾਪੂ ਜੀ, ਮੈਡੀਕਲ ਏਡ ਨਹੀਂ ਮਿਲ ਰਹੀ, ਲਗਾਤਾਰ ਸਤਾਸੀ ਦਿਨ ਹੋ ਚੁੱਕੇ ਨੇ, ਸਿਹਤ ਕਿਵੇਂ ਆ ਤੁਹਾਡੀ?
ਉਹ ਗੱਲ ਇਹ ਹੈ ਕਿ ਵੀਕਨੈਸ ਤਾਂ ਆਉਣੀ ਆਉਣੀ ਹੈ, ਉਹ ਤਾਂ ਸੁਭਾਵਿਕ ਹੈ। ਲੇਕਿਨ ਜਿਹੜਾ ਇਹ ਮਨੁੱਖ ਕੁਛ ਨਹੀਂ ਕਰ ਸਕਦਾ, ਹਾਂ ਜੋ ਵੀ ਕਰਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ। ਜੇ ਉਹਨਾਂ ਨੇ ਇਹ ਫੈਸਲਾ ਦਵਾਇਆ ਹੈ ਕਿ ਅਮਰਨ ਅਨਸ਼ਨ ਕਰਨਾ ਹੈ, ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦੀ ਮਰਜ਼ੀ ਨਾਲ ਹੈ, ਤਾਂ ਫਿਰ ਮਤਲਬ ਰਾਖਾ ਵੀ ਉਹੀ ਹੈ। ਔਰ ਕੋਈ ਇਹੋ ਜਿਹੀ ਗੱਲ ਨਹੀਂ, ਜਦੋਂ ਉਹ ਰਾਖਾ ਹੈ ਕੁਛ ਨਹੀਂ ਹੁੰਦਾ ਗਾ, ਫਿਰ ਉਹ ਜਿੰਨਾ ਵੀ ਜਿਹੋ ਜਿਹਾ ਵੀ ਹੈ ਸਰੀਰ, ਚੜ੍ਹਦੀ ਕਲਾ 'ਚ ਰਹਾਂਗੇ।
ਬਾਪੂ ਜੀ, ਲਗਭਗ ਇੱਕ ਸਾਲ ਬਾਅਦ ਕੇਂਦਰ ਦੇ ਨਾਲ ਜਿਹੜੀ ਹੈ ਤੁਹਾਨੂੰ ਮੀਟਿੰਗ ਮਿਲੀ ਹੈ। ਪਹਿਲਾਂ ਇੱਕ ਮੀਟਿੰਗ 'ਚ ਤੁਸੀਂ ਖੁਦ ਜਾ ਚੁੱਕੇ ਹੋ, ਹੁਣ ਬਾਈ ਤਰੀਕ ਦੀ ਅਗਲੀ ਮੀਟਿੰਗ ਆ। ਉਹ ਮੀਟਿੰਗ 'ਚ ਕਿਸ ਤਰੀਕੇ ਦੀ ਗੱਲਬਾਤ ਕੇਂਦਰ ਸਰਕਾਰ ਦੇ ਅਧਿਕਾਰੀਆਂ ਨਾਲ ਹੋਈ ਹੈ? ਕੋਈ ਗੱਲਬਾਤ ਟੇਬਲ ਦੇ ਉੱਪਰ ਨਿਭਣ ਵਾਲੀ ਗੱਲ ਹੋਈ ਆ? ਕਿਸ ਤਰੀਕੇ ਦੇ ਹਾਲਾਤ ਰਹੇ?
ਦੇਖੋ, ਜਦੋਂ ਸਰਕਾਰ ਗੱਲਬਾਤ ਦੇ ਵਿੱਚ ਆਉਂਦੀ ਹੁੰਦੀ ਹੈ, ਟੇਬਲ 'ਤੇ ਨਿਮੇੜਨ ਵਾਸਤੇ ਹੀ ਉਹ ਰਸਤਾ ਬਣਦਾ ਹੁੰਦਾ ਅਤੇ ਉਸ ਦਿਨ ਜਿਹੜੀ ਮੀਟਿੰਗ ਹੋਈ ਹੈ ਪੋਜ਼ੀਟਿਵ ਮਾਹੌਲ 'ਚ ਹੋਈ ਹੈ। ਸਰਕਾਰ ਨੇ ਅਗਲੀ ਮੀਟਿੰਗ ਦਿੱਤੀ ਹੈ। ਸਾਡੇ ਆਗੂਆਂ ਨੇ ਗੱਲ ਬੜੀ ਸਟਰੋਂਗਲੀ ਰੱਖੀ ਹੈ, ਉੱਥੇ ਸਰਕਾਰ ਲਾਜਵਾਬ ਕੀਤੀ ਹੈ।
ਤੋ ਉਮੀਦ ਹੈ ਕਿ ਅਗਲੀ ਮੀਟਿੰਗ ਇਸ ਜਿਹੜੀ ਹੁਣ ਅੱਜ ਹੋਣ ਜਾ ਰਹੀ ਹੈ ਪਰਸੋਂ, ਉਹਦੇ ਵਿੱਚ ਜ਼ਰੂਰ ਕੋਈ ਨਾ ਕੋਈ ਮਤਲਬ ਚੰਗਾ ਮਤਲਬ ਮੈਸੇਜ ਆਏਗਾ।
ਸਿਹਤ ਨੂੰ ਦੇਖਦੇ ਹੋਏ ਦੁਬਾਰਾ ਉਸ ਮੀਟਿੰਗ ਦਾ ਹਿੱਸਾ ਬਣੋਗੇ, ਜਾਓਗੇ ਤੁਸੀਂ ਬਾਈ ਤਰੀਕ ਨੂੰ? ਕਿਉਂਕਿ ਮੁੱਖ ਤੌਰ ਤੇ ਗੱਲਬਾਤ ਤੁਸੀਂ ਕਰਨੀ ਹੈ, ਤੁਹਾਨੂੰ ਕੇਂਦਰ ਬੁਲਾ ਰਿਹਾ ਲਗਾਤਾਰ।
ਚਲੋ ਗੱਲ ਇਹ ਹੈ ਕਿ ਮੈਂ ਭਾਵੇਂ ਸਰੀਰ ਤਾਂ ਮਤਲਬ ਨਹੀਂ ਇੰਨੀ ਇਜਾਜ਼ਤ ਦਿੰਦਾ, ਕਿਉਂਕਿ ਉਸ ਦਿਨ ਵੀ ਬਹੁਤ ਤਕਲੀਫ ਰਹੀ, ਲੇਕਿਨ ਕੋਈ ਗੱਲ ਨਹੀਂ, ਮੇਰੇ ਕਿਸਾਨਾਂ ਨੂੰ ਮੇਰੀ ਲੋੜ ਹੈ ਇਸ ਮਾਮਲੇ ਦੇ ਵਿੱਚ, ਅੱਜ ਗੱਲਬਾਤ ਦੇ ਵਿੱਚ ਤਾਂ ਫਿਰ ਔਖੇ ਹੋ ਕੇ ਵੀ ਜਾਣਾ ਪਿਆ ਤਾਂ ਮਤਲਬ ਜਾਵਾਂਗੇ।
ਬਾਪੂ ਜੀ, ਪੰਜਾਬ ਦਾ, ਭਾਰਤ ਦਾ ਹਰ ਇੱਕ ਕਿਸਾਨ ਚਾਹੁੰਦਾ ਕਿ ਸਾਰੀ ਕਿਸਾਨ ਜਥੇਬੰਦੀਆਂ ਦਿੱਲੀ ਮੋਰਚੇ ਵਾਂਗ ਇਕੱਠੇ ਹੋਣ। ਪਹਿਲਾਂ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ, ਤਿੰਨ ਮੀਟਿੰਗਾਂ, ਤਾਂ ਹੁਣ ਚੌਥੀ ਮੀਟਿੰਗ ਤੁਹਾਡੇ ਵੱਲੋਂ ਬੁਲਾਵਾ ਭੇਜਿਆ ਗਿਆ ਏਕਤਾ ਨੂੰ ਲੈ ਕੇ SKM ਨੂੰ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ?
ਦੇਖੋ, ਜਿਹੜੀਆਂ ਪਹਿਲੀਆਂ ਵੀ ਮੀਟਿੰਗਾਂ ਹੋਈਆਂ, ਉਸ ਮੀਟਿੰਗ ਦੇ ਵਿੱਚ ਵੀ SKM ਨਾਨ ਪੋਲੀਟੀਕਲ ਦੀ ਲੀਡਰਸ਼ਿਪ ਹੈ ਜਿਹੜੀ, ਉਹ ਇਹੀ ਅਪੀਲ ਕਰਦੀ ਰਹੀ ਹੈ ਕਿ ਆਓ ਭਾਈ ਏਕਾ ਬਣਾਈਏ। ਐਮਐਸਪੀ ਗਰੰਟੀ ਕਾਨੂੰਨ ਹੈ ਜਿਹੜਾ, ਇਹ ਸਮੁੱਚੀ ਪੂਰੇ ਦੇਸ਼ ਦੀ ਕਿਸਾਨੀ ਦੀ ਇੱਕ ਮੇਜਰ ਡਿਮਾਂਡ ਹੈ ਔਰ ਇਸ ਡਿਮਾਂਡ ਨੂੰ ਆਪਾਂ ਹਰ ਚੁੱਲ੍ਹੇ 'ਤੇ ਲਿਜਾਣ ਦੇ ਵਿੱਚ ਵਾਹਿਗੁਰੂ ਦੇ ਹੁਕਮ ਨਾਲ ਸਫਲ ਹੋਏ ਹਾਂ। ਇੱਥੋਂ ਤੱਕ ਕਿ ਵਿਦੇਸ਼ਾਂ 'ਚ ਬੈਠੇ ਲੋਕਾਂ ਤੱਕ ਵੀ ਸਾਡੀ ਇਹ ਡਿਮਾਂਡ ਦੀ ਚਰਚਾ ਹੋਈ ਹੈ। ਪਾਰਲੀਮੈਂਟ ਦੇ ਵਿੱਚ ਵੀ ਸਾਡੀ ਇਸ ਡਿਮਾਂਡ ਦੀ ਚਰਚਾ ਹੋਈ ਹੈ। ਉੱਥੇ ਵੀ ਜਿਹੜੀ ਪਾਰਲੀਮੈਂਟਰੀ ਕਮੇਟੀ ਹੈ, ਉਹਨਾਂ ਨੇ ਸਿਫਾਰਿਸ਼ ਕਰ ਦਿੱਤੀ ਗਈ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਹੋਣਾ ਚਾਹੀਦਾ ਹੈ। ਤੋ ਇਸ ਵੇਲੇ ਏਕਤਾ ਦੀ ਬਹੁਤ ਵੱਡੀ ਲੋੜ ਹੈ, ਤੋ ਉਹਦੇ ਲਈ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਦੋਨਾਂ ਮੀਟਿੰਗਾਂ ਦੇ ਵਿੱਚ ਜਿਹੜੀਆਂ ਪਾਤੜਾਂ 'ਚ ਹੋਈਆਂ ਨੇ, ਤੇ ਹੁਣ ਵੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਤਾਂ ਹੀ ਇਹ ਮੀਟਿੰਗ ਸੱਦੀ ਗਈ ਹੈ ਸਤਾਈ ਤਰੀਕ ਨੂੰ ਕਿ ਆਓ ਭਾਈ ਆਪਾਂ ਮਿਲ ਕੇ ਐਮਐਸਪੀ ਗਰੰਟੀ ਕਾਨੂੰਨ ਲਈਏ ਔਰ ਜਿਹੜੀਆਂ ਬਾਕੀ ਵੀ ਕਿਸਾਨਾਂ ਦੇ ਉੱਤੇ ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ, ਉਹਨਾਂ ਦੀ ਵੀ ਭਵਿੱਖ ਦੇ ਵਿੱਚ ਮਜ਼ਬੂਤੀ ਨਾਲ ਲੜਾਈ ਲੜੀ ਜਾ ਸਕੇ।
ਬਾਪੂ ਜੀ, ਕੱਲ੍ਹ ਨੂੰ ਇੱਕੀ ਤਰੀਕ ਹੋ ਜਾਣੀ ਆ, ਨੌਜਵਾਨ ਸ਼ੁਭਕਰਨ ਦੀ ਮੌਤ ਹੋਈ ਸੀ ਇੱਥੇ, ਤਾਂ ਹੁਣ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ, ਹੁਣ ਤੱਕ ਦੋਸ਼ੀ ਕੋਈ ਨਹੀਂ ਸਾਹਮਣੇ ਆਏ, ਜਦਕਿ ਇੱਥੇ ਜਦੋਂ ਅੰਦੋਲਨ ਹੋਇਆ ਸੀ ਉਦੋਂ ਉਹਦੀ ਮੌਤ ਹੋਈ ਸੀ। ਤਾਂ ਉਹਨੂੰ ਲੈ ਕੇ ਕਿਸਾਨ ਜਥੇਬੰਦੀਆਂ ਜਾਂ ਜਗਜੀਤ ਸਿੰਘ ਡੱਲੇਵਾਲ ਖੁਦ ਕੀ ਮੰਗ ਕਰ ਰਹੇ ਨੇ?
ਦੇਖੋ, ਜਿਹੜੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਹੋਣ ਔਰ ਉਸੇ ਸਰਕਾਰ ਦਾ ਪੁਲਿਸ ਦਾ ਅਧਿਕਾਰੀ ਉਹਦੀ ਇਨਵੈਸਟੀਗੇਸ਼ਨ ਕਰੇ ਤਾਂ ਮੈਨੂੰ ਨਹੀਂ ਲੱਗਦਾ ਗਾ ਕਿ ਇਨਸਾਫ ਮਿਲੇਗਾ। ਰਹਿੰਦੀ ਗੱਲ ਹੈ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਜਾਂ ਚਲਵਾਈਆਂ, ਜਿਨ੍ਹਾਂ ਦੇ ਹੁਕਮਾਂ ਨਾਲ ਚੱਲੀਆਂ, ਉਹਨਾਂ ਨੂੰ ਤਾਂ ਇਹਨਾਂ ਨੇ ਅਵਾਰਡ ਦਿਵਾਉਣ ਦੇ ਲਈ ਉਹਨਾਂ ਦੇ ਨਾਮ ਸਿਲੈਕਟ ਕਰ ਲਏ ਸੀਗੇ ਬਹਾਦਰੀ ਅਵਾਰਡ ਦੇ ਲਈ। ਸੋ ਇਸ ਕਰਕੇ ਇਹਦੇ ਵਿੱਚੋਂ ਕੋਈ ਉਮੀਦ ਨਹੀਂ ਸੀ। ਪਹਿਲਾਂ ਵੀ ਅਸੀਂ ਕਹਿੰਦੇ ਰਹੇ ਹਾਂ ਕਿ ਕਿਸੇ ਰਿਟਾਇਰ ਹਾਈ ਕੋਰਟ ਦੇ ਜੱਜ ਤੋਂ ਇਹਦੀ ਇਨਵੈਸਟੀਗੇਸ਼ਨ ਕਰਵਾਈ ਜਾਵੇ ਤਾਂ ਕਿ ਇਮਾਨਦਾਰੀ ਨਾਲ ਸਾਰੀ ਗੱਲ ਨਿਕਲ ਕੇ ਬਾਹਰ।
ਤਾਂ ਬਿਲਕੁਲ ਡੱਲੇਵਾਲ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਉਹਨਾਂ ਦੀ ਸਿਹਤ ਭਾਵੇਂ ਠੀਕ ਹੋਵੇ ਭਾਵੇਂ ਨਾ, ਉਹ ਕੇਂਦਰ ਨਾਲ ਜੋ ਅਗਲੀ ਮੀਟਿੰਗ ਹੋਵੇਗੀ ਉਸ 'ਚ ਜ਼ਰੂਰ ਸ਼ਾਮਿਲ ਹੋਣਗੇ। ਤਾਂ ਕੇਂਦਰ ਨਾਲ ਇੱਕ ਮੀਟਿੰਗ ਕਿਸਾਨਾਂ ਦੀ ਜੋ ਹੈ ਹੋ ਚੁੱਕੀ ਹੈ, ਹਾਲਾਂਕਿ ਸਾਲ ਬਾਅਦ ਇਹ ਮੀਟਿੰਗ ਜੋ ਹੈ ਹੋਈ ਹੈ ਲਗਭਗ। ਤਾਂ ਹੁਣ ਅਗਲੀ ਮੀਟਿੰਗ ਜੋ ਹੋਣੀ ਹੈ ਉਸ ਦੇ ਵਿੱਚ ਡੱਲੇਵਾਲ ਦਾ ਕਹਿਣਾ ਹੈ ਕਿ ਉਹ ਜ਼ਰੂਰ ਸ਼ਾਮਲ ਹੋਣਗੇ ਤੇ ਆਪਣਾ ਪੱਖ ਜੋ ਹੈ ਮਜ਼ਬੂਤੀ ਨਾਲ ਰੱਖਣਗੇ। ਤਾਂ ਪਿਛਲੀ ਮੀਟਿੰਗ ਵਿੱਚ ਜੋ ਹੈ ਕਿਸਾਨਾਂ ਵੱਲੋਂ, ਹਾਲਾਂਕਿ ਕੇਂਦਰ ਵੱਲੋਂ ਕਿਹਾ ਗਿਆ ਕਿ ਇਹ ਮੀਟਿੰਗ ਪੋਜ਼ਿਟਿਵ ਰਹੀ ਹੈ, ਤਾਂ ਹੁਣ ਅਗਲੀ ਜੋ ਮੀਟਿੰਗ ਹੋਣੀ ਹੈ ਉਸ 'ਚ ਡੱਲੇਵਾਲ ਜੋ ਹੈ ਠੀਕ ਹੋਣਗੇ। ਹਾਲਾਂਕਿ ਮੈਡੀਕਲ ਸਹੂਲਤ ਤੋਂ ਬਿਨਾਂ ਉਹਨਾਂ ਦਾ ਮਰਨ ਵਰਤ ਜੋ ਹੈ ਲਗਾਤਾਰ ਜਾਰੀ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹ ਮੀਟਿੰਗ 'ਚ ਕੇਂਦਰ ਨਾਲ ਜ਼ਰੂਰ ਗੱਲ।